ਚ ਨੱਕਾ ਲਾ ਰੱਖਿਆ ਜੀ। ਪਹਿਲਾਂ ਅਸੀਂ ਕਿਹਾ ਵੀ ਸੀ, ਜਿਹੜਾ ਠੇਕੇਦਾਰ ਨੱਕਾ ਲਾ ਕੇ ਗਿਆ ਸੀ, ਵੀ ਤੂੰ ਨੱਕਾ ਨਾ ਲਾ, ਕੱਲ੍ਹ ਨੂੰ ਪਾਣੀ ਵੀ ਆ ਸਕਦਾ ਹੈ। ਸਾਡੀ ਸਵੇਰੇ ਗੱਲ ਹੋਈ ਐਸਡੀਓ ਸਾਹਿਬ ਨਾਲ, ਜਦ ਸਾਨੂੰ ਪਤਾ ਲੱਗਿਆ। ਐਸਡੀਓ ਸਾਹਿਬ ਕਹਿੰਦੇ ਵੀ ਨਹਿਰ ਦੇ ਵਿੱਚ ਪਾਣੀ ਹੀ ਨਹੀਂ। ਫਿਰ ਅਸੀਂ ਐਸਡੀਓ ਸਾਹਿਬ ਨੂੰ ਵੀਡੀਓ ਬਣਾ ਕੇ ਭੇਜੀ ਹੈ ਇਹਦੀ। ਹਾਲ ਤੱਕ ਪ੍ਰਸ਼ਾਸਨ ਇੱਥੇ ਕੋਈ ਨਹੀਂ ਪਹੁੰਚਿਆ।
ਇਹ ਐਸਕੇਪ ਬਣਾਇਆ ਸੀਗਾ।
ਹਾਂਜੀ।
ਕਹਿੰਦੇ 3 ਕਰੋੜ ਦੀ ਲਾਗਤ ਨਾਲ ਡਰੇਨ 'ਚ ਪਾਣੀ ਸਿੱਟਣ ਨੂੰ ਨਹਿਰ ਦਾ।
ਠੀਕ ਹੈ, ਹਾਂਜੀ।
ਉਹਦੇ ਰਾਹੀਂ ਪਾਣੀ ਜਾ ਨਹੀਂ ਰਿਹਾ?
ਉਹਦੇ ਸਰ ਇਹ ਪਾਈਪਾਂ ਉੱਚੀਆਂ ਦੱਬੀਆਂ ਗਈਆਂ, ਅੱਗੇ ਨਾਲੇ ਦੇ ਵਿੱਚ ਵੀ ਉੱਚੀਆਂ ਦੱਬੀਆਂ ਗਈਆਂ, ਜਿਹੜੀਆਂ ਪਾਈਪ ਛੋਟੀਆਂ ਦੱਬੀਆਂ ਨੇ ਨਿਕਲਣ ਵਾਸਤੇ ਹੌਦੀ ਕੋਲੇ, ਇਹ ਨੀਵੀਆਂ ਦਬਾ ਹੁੰਦੀਆਂ, ਪ੍ਰੈਸ਼ਰ ਨਾਲ ਪਾਣੀ ਫੇਰੇ ਜਾਊਗਾ ਸਰ। ਇਹਦੇ ਕਰਕੇ ਇਹਦੇ ਵਿੱਚ ਅੜੰਗਾ ਫਸ ਗਿਆ। ਜੇ ਉਹ ਨੀਵੀਆਂ ਹੋਣ, ਪ੍ਰੈਸ਼ਰ ਨਾਲ ਪਾਣੀ ਨਾਲ ਅੜੰਗਾ ਨਿਕਲ ਜੇ ਜੀ।
ਇਹ ਨਹਿਰ ਤਾਂ ਕੰਨੀ ਤੇ ਲੱਗੀ ਟੁੱਟਣ?
ਹਾਂ, ਕੰਨੀ ਤੇ ਲੱਗੀ ਹੋਈ ਹੈ ਜੀ।
ਟੁੱਟਣ ਦਾ ਖਤਰਾ ਹੈ?
ਟੁੱਟਣ ਦਾ ਖਤਰਾ ਹੈ ਜੀ। ਨੁਕਸਾਨ ਹੋ ਵੀ ਗਿਆ, ਪਾਈਪਲਾਈਨ ਵੀ ਥੋੜਾ ਥੋੜਾ ਲੀਕ ਹੋ ਗਈ ਜੀ।
ਅੱਛਾ, ਪਾਈਪਲਾਈਨ।
ਹਾਂ।
ਪਾਈਪਲਾਈਨ ਨੇ ਨੁਕਸਾਨ ਕੀਤਾ ਕੋਈ?
ਹਾਂ, ਕੀਤਾ ਜੀ, ਕਣਕਾਂ 'ਚ 5-7 ਕਿੱਲੇ, 10 ਕਿੱਲੇ ਰਮੇ ਨੇ ਜੀ, ਜਿਹੜੇ ਉੱਪਰ ਦੀ ਉਛਲਣ ਲੱਗ ਰਹੇ ਨੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ ਹੈ। ਵੀ ਇਹ ਸਕੈਪ ਹੈ ਜਿਹੜਾ, ਇਹਨੂੰ ਸਹੀ ਤਰੀਕੇ ਨਾਲ ਅੱਗੋਂ ਠੀਕ ਕੀਤਾ ਜਾਵੇ।
ਤੁਸੀਂ ਕਹਿੰਦੇ ਹੋ ਵੀ ਜਿਹੜੀ ਐਸਕੇਪ ਦੱਬੀ ਹੈ ਨਹਿਰ ਤੋਂ ਡਰੇਨ ਤੱਕ ਵੀ ਸਹੀ ਕੰਮ ਨਹੀਂ ਕਰਦੀ।
ਹਾਂਜੀ।
ਐਸਡੀਓ ਸਾਹਿਬ ਕਹਿੰਦੇ ਵੀ ਬਿਲਕੁਲ ਸਹੀ ਕੰਮ ਕਰਦੀ ਹੈ, ਵੀ ਪਹਿਲਾਂ ਬਰਸਾਤਾਂ ਦੇ ਮੌਸਮ 'ਚ ਅਸੀਂ ਉਦੋਂ ਵੀ ਪਾਣੀ ਕੱਢਦੇ ਰਹੇ ਹਾਂ।
ਹਾਂਜੀ ਸਰ। ਸਰ, ਕੀ ਹੋਇਆ, ਇਹ ਜਦ ਬਰਸਾਤਾਂ ਦੀ ਟਾਈਮ ਦੇ ਵਿੱਚ ਝੜੀ ਲੱਗੀ ਹੈ, ਅਸੀਂ ਨਹਿਰ ਦੇ ਪੁਲ ਤੇ ਬਹਿ ਕੇ ਪਟਵਾਰੀ ਬੁਲਾਏ ਨੇ ਇੱਥੇ, ਪਟਵਾਰੀ, ਨਹਿਰੀ ਪਟਵਾਰੀ ਆਏ ਨੇ ਸਕੈਪ ਦੇਖਣ, ਤੇ ਅਸੀਂ ਜੇਈ ਸਾਹਿਬ ਨੂੰ ਵੀਡੀਓ ਭੇਜੀ ਹੈ। ਇਹ ਪਾਈਪ ਅੱਧੇ ਅੱਧੇ ਨੰਗੇ ਸੀ ਜੀ। ਇਹ ਪਾਈਪ ਤਾਂ ਜਿਹੜਾ ਬਹੁਤਾ ਓਵਰ ਪਾਣੀ ਬੈੱਡ ਨਾਲ ਲੱਗ ਜਾਂਦਾ ਹੈ, ਉਹ ਸਹਾਰਦੇ ਨੇ। ਪਾਈਪ ਇਹ ਅਸਲ ਥੱਲੇ ਨੀਵੇਂ ਦਬਾਅ ਹੁੰਦੇ ਨੇ ਜੀ, ਜਿਹੜੇ ਨਹਿਰ ਕੋਲ ਦੀ ਹੌਦੀ ਕੋਲੇ ਦੱਬੇ ਹੋਏ ਨੇ। ਇਹ ਨੀਵੇਂ ਦਬਾ ਕੇ ਅੱਗੇ ਨਾਲੇ ਵਾਲੇ ਪਾਈਪ ਵੀ ਨੀਵੇਂ ਦਬਾਅ ਹੁੰਦੇ ਨੇ ਜੀ। ਜਿਹੜਾ ਇਹਦੇ ਵਿੱਚ ਅੜੰਗਾ ਫਸਿਆ, ਇਹਦੀ ਕਾਰਨ ਹੀ ਫਸਿਆ ਸਰ। ਅੱਗੇ ਇੱਥੋਂ ਅੜੰਗਾ ਟੱਪ ਗਿਆ ਜੀ, ਉਹ ਪਾਈਪ ਉੱਚੇ ਨੇ, ਪ੍ਰੈਸ਼ਰ ਬਣ ਨਹੀਂ ਰਿਹਾ ਜੀ। ਪਾਈਪਲਾਈਨ ਭਰੀ ਰਹਿੰਦੀ ਹੈ, ਭਰੀ ਕਰਕੇ ਅੱਗੇ ਅੜੰਗਾ ਨਹੀਂ ਟੱਪਦਾ ਜੀ।
ਫਿਰ ਐਸਡੀਓ ਸਾਹਿਬ ਕਿਵੇਂ ਕਹਿੰਦੇ ਵੀ?
ਐਸਡੀਓ ਸਾਹਿਬ ਤਾਂ ਕਹਿਣ ਨੂੰ, ਐਸਡੀਓ ਸਾਹਿਬ ਕਿੱਥੇ ਆਏ ਨੇ ਸਰ ਇੱਥੇ? ਸਾਨੂੰ ਦੱਸੋ ਵੀ ਕਦੇ ਐਸਡੀਓ ਸਾਹਿਬ ਆਏ ਨੇ? ਅਸੀਂ ਬੁਲਾਇਆ ਵੀ ਹੈ, ਅਸੀਂ ਵੀਡੀਓ ਵੀ ਦਿੱਤੀ ਹੈ, ਜੇਈ ਸਾਹਿਬ ਨੂੰ ਵੀ ਦਿੱਤੀ ਹੈ, ਐਸਡੀਓ ਸਾਹਿਬ ਨੂੰ ਵੀ ਦਿੱਤੀ ਹੈ, ਪਰ ਆਇਆ ਤਾਂ ਕੋਈ ਨਹੀਂ ਇੱਥੇ ਜੀ। ਸਾਨੂੰ ਕਹਿੰਦੇ ਵੀ ਇਹ ਚੰਡੀਗੜ੍ਹ ਤੋਂ ਦੁਬਾਰਾ ਸਕੈਪ ਪਾਸ ਕਰਾਉਣਾ ਪਊਗਾ ਨਾਲ ਜਿਹੜਾ ਨਹਿਰ ਦੇ ਉੱਤੇ ਹੈ ਜੀ। ਮੇਰੀ ਗੱਲ ਹੋਈ ਐਸਡੀਓ ਸਾਹਿਬ ਨਾਲ ਸਵੇਰੇ, ਐਸਡੀਓ ਸਾਹਿਬ ਕਹਿੰਦਾ ਨਹਿਰ ਤਾਂ ਸੁੱਕੀ ਪਈ ਹੈ। ਅਸੀਂ ਉਹਨੂੰ ਵੀਡੀਓ ਲੈਬ ਕਰਕੇ ਭੇਜੀ, ਫੇਰ ਉਹਨੂੰ ਦੇਖਿਆ ਵੀ ਇਹ ਨਹਿਰ 'ਚ ਪਾਣੀ ਹੈਗਾ। ਉਹ ਤਾਂ ਸਾਨੂੰ ਕਹਿੰਦਾ ਨਹਿਰ 'ਚ ਪਾਣੀ ਹੀ ਨਹੀਂ, ਕਿੱਥੇ ਆ ਪਾਣੀ? ਕਹਿੰਦਾ ਕਿੱਥੋਂ ਟੁੱਟੂਗੀ ਨਹਿਰ? ਇਹਦਾ ਰਜਾਈਆਂ ਸੁੱਤੇ ਬੈਠੇ ਪਰ ਡਿਊਟੀਆਂ ਕਰਦੇ ਨੇ।
ਜੇਈ ਕਹਿੰਦਾ ਮੈਂ ਪਟਾਲ ਕਲਾਂ।
ਜੇਈ ਕਹਿੰਦਾ ਮੈਂ ਪਟਾਲ ਕਲਾਂ, ਜੇਈ ਹਾਲੇ ਤੱਕ ਵੀ ਨਹੀਂ ਪਹੁੰਚਿਆ ਇੱਥੇ। ਅਸੀਂ ਮੌਕੇ ਤੇ ਖੜੇ ਹਾਂ ਹੁਣ ਸਵੇਰੇ 8 ਵਜੇ ਦੇ।
12 ਵੱਜ ਗਏ।
12 ਵਜੇ ਕੋਈ ਨਹੀਂ ਆਇਆ ਸਰ ਇੱਥੇ, ਇੱਕ ਬੇਲਦਾਰ ਆਇਆ ਵਿਚਾਰਾ, ਕੋਈ ਨਹੀਂ ਆਇਆ ਸਰ ਇੱਥੇ। ਹਾਂ।
ਜੇ ਨੁਕਸਾਨ ਹੁੰਦਾ, ਕੋਈ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਵਾਰ ਪ੍ਰਸ਼ਾਸਨ ਹੋਣਾ ਚਾਹੀਦਾ ਜੀ ਜ਼ਿੰਮੇਵਾਰ, ਜਾਂ ਪ੍ਰਸ਼ਾਸਨ ਹਾਲੇ ਤੱਕ ਪਹੁੰਚ ਨਹੀਂ ਰਿਹਾ।
ਇਹ ਜਿਹੜੀ ਲਾਟ ਬੰਜਾਰਾ ਲੇਹਲ ਕਲਾਂ ਨਹਿਰ ਹੈ, 8 ਨੰਬਰ ਮਾਈਨਰ ਤੇ ਖੜੇ ਆ। ਇਹ ਨੱਕਾ ਲਾਇਆ ਹੋਇਆ, ਅੱਗੇ ਪੁਲ ਬਣਦਾ ਸੀ। ਉੱਥੇ ਨੱਕਾ ਜਿੱਦਾਂ ਲਾਇਆ, ਉਦੋਂ ਵੀ ਪਿੰਡ ਵਾਲਿਆਂ ਨੇ ਕਿਹਾ ਹੈ ਵੀ ਇਹਦਾ ਜ਼ਿੰਮੇਵਾਰ ਕੌਣ ਹੈ? ਉਹ ਕਹਿੰਦੇ ਅਸੀਂ ਜ਼ਿੰਮੇਵਾਰ ਹਾਂ। ਪਰ ਓਵਰ ਪਾਣੀ ਆਉਣ ਕਰਕੇ ਪਿਛਲੇ ਸਾਲ ਵੀ ਇੱਥੇ ਉਦਘਾਟਨ ਕਰਕੇ ਗਈ ਸੀ, ਕਹਿੰਦੇ 84 ਪਿੰਡਾਂ ਨੂੰ ਇਹਦਾ ਫਾਇਦਾ ਹੋਊਗਾ, ਇਹਦਾ ਨੁਕਸਾਨ ਹੋਣ ਲੱਗ ਰਿਹਾ। ਜੇ ਪਾਈਪਲਾਈਨ ਜਿਹੜੀ 3 ਕਰੋੜ ਦੇ ਵਿੱਚ ਬਣਾਈ ਗਈ ਹੈ, ਇਹ ਜਗ੍ਹਾ ਜਗ੍ਹਾ ਤੋਂ ਲੀਕ ਹੋ ਰਹੀ ਹੈ ਜੀ।
ਅੱਛਾ।
ਹਾਂਜੀ।
ਇਹ ਨਹਿਰ 'ਚ ਪਾਣੀ ਕਿੱਥੋਂ?
ਇਹ ਪਾਣੀ ਓਵਰ ਆਇਆ ਰਾਤ। ਇਹ ਟੁੱਟਣ ਨੂੰ ਤਿਆਰ ਹੈ, ਨੁਕਸਾਨ ਬਹੁਤ ਹੋਊਗਾ। ਕੁਛ ਹੋ ਵੀ ਗਿਆ। ਪਾਈਪਲਾਈਨ ਤਾਂ ਸਾਰੀ ਹੀ ਲੀਕ ਹੈ।
ਜਿਹੜੀ ਪਾਈਪਲਾਈਨ ਦੱਬੀ ਸੀ, ਉਹਦੇ ਰਾਹੀਂ ਪਾਣੀ ਨਿਕਲ ਨਹੀਂ ਰਿਹਾ ਇਹ ਡਰੇਨ ਦੇ ਵਿੱਚ ਫਿਰ?
ਬਿਲਕੁਲ ਨਹੀਂ ਨਿਕਲਦਾ ਜੀ, ਇਹ ਤਾਂ ਬੰਦ ਪਈ ਹੈ ਵਿੱਚੋਂ। ਪਤਾ ਨਹੀਂ ਕਿਵੇਂ ਬਣਾਈ ਹੈ, ਕੀ ਪਾਇਆ ਇਹਦੇ 'ਚ। ਇਹ ਤਾਂ ਕੰਮ ਨਹੀਂ ਕਰਦੀ।
ਮਹਿਕਮੇ ਨਾਲ ਗੱਲ ਹੋਈ ਹੈ?
ਮਹਿਕਮੇ ਨੂੰ ਫੋਨ ਕਰੇ ਤੀ ਪਹਿਲਾਂ ਤਾਂ ਉਹ ਕਹਿੰਦੇ ਪਾਣੀ ਹੀ ਨਹੀਂ ਹੈਗਾ। ਫੇਰ ਆਏ, ਕਹਿੰਦੇ ਪਿੱਛੋਂ ਬੰਦ ਕਰਾਤਾ। ਇੱਕ ਛੋਟਾ ਸਭ ਤੋਂ ਮੁਲਾਜ਼ਮ ਆਇਆ ਤੀ, ਉਹ ਵੀ 2 ਮਿੰਟ ਲਾ ਕੇ ਵਗ ਗਿਆ, ਕਹਿੰਦਾ ਮੈਂ JCB ਦਾ ਇੰਤਜ਼ਾਮ ਕਰਦਾ। ਮੁੜ ਕੇ ਸਾਡੇ ਲਵੇ ਕੋਈ ਆਇਆ ਨਹੀਂ। ਤੜਕੇ ਦੇ ਇੱਥੇ ਪਟਾਲ ਕਲਾਂ ਦੇ ਬੰਦੇ ਕਈ ਖੜੇ ਨੇ, ਬਾਕੀ ਹੋਰਾਂ ਪਿੰਡਾਂ ਦਾ ਵੀ ਪਿੱਛੇ ਖਬਰ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ।
ਨਹਿਰ ਟੁੱਟ ਸਕਦੀ ਹੈ ਜਿਵੇਂ ਜਿਹੜੇ ਹਿਸਾਬ ਨਾਲ ਕਾਂਡਿਆਂ ਨੂੰ ਪਾਣੀ?
ਤਿਆਰ ਹੈ ਜੀ ਟੁੱਟਣ ਦੇ ਤਾਂ, ਬਸ ਥੋੜੀ ਫਰਕ ਹੈ, ਜੇ ਲੋਕ ਨਾ ਆਂਦੇ ਹੁਣ ਨੂੰ ਟੁੱਟ ਵੀ ਜਾਂਦੀ। ਕੱਚੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ ਹੋਣ ਨੂੰ ਤਿਆਰ ਹੈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਮਹਿਕਮੇ ਨੂੰ ਇਹਦੀ ਗੌਰ ਰੱਖਣੀ ਚਾਹੀਦੀ ਹੈ, ਇਹਦੀ ਜ਼ਿੰਮੇਵਾਰੀ ਕਰਨੀ ਚਾਹੀਦੀ ਹੈ। ਇਹਦਾ ਨੁਕਸਾਨ ਹੈ ਜਿਹੜਾ, ਉਹਦਾ ਕੋਈ ਜ਼ਿੰਮੇਵਾਰ ਨਹੀਂ। ਇਹਦਾ ਤਾਂ ਜਿਹੜਾ ਕੰਮ ਕਰਦੇ ਨੇ, ਜਾਂ ਨਰੇਗਾ ਵਾਲੇ ਕਰਦੇ ਨੇ ਜਾਂ ਜ਼ਿਮੀਂਦਾਰ ਕਰਦੇ ਨੇ, ਮਹਿਕਮੇ ਦਾ ਤਾਂ ਪਤਾ ਹੀ ਨਹੀਂ ਕਿੱਥੇ ਰਹਿੰਦਾ ਹੈ।
ਜਨਾਬ, ਮੇਰੀ ਗੱਲ ਸੁਣੋ, ਮੈਂ ਗੇਜ ਰੀਡਰ, ਮੈਂ ਟੇਲਾਂ ਦੀ ਗੇਜ ਦੇਣੀ ਹੈ ਵੀ ਪਾਣੀ ਹੈਗਾ ਸੂਏ ਦਾ, ਨਹੀਂ ਹੈਗਾ, ਕਿੰਨਾ ਚੱਲ ਰਿਹਾ ਹੈ। ਠੀਕ ਹੈ ਨਾ? ਇਹ ਜੇਈ ਦੀ ਜ਼ਿੰਮੇਵਾਰੀ ਹੈ, ਬੇਲਦਾਰਾਂ ਦੀ ਜ਼ਿੰਮੇਵਾਰੀ ਹੈ। ਜੇਈ ਨੇ ਨੱਕਾ ਲਵਾਇਆ ਆ, ਕਿਵੇਂ ਲਵਾਇਆ, ਕਿਹੜੇ ਹਿਸਾਬ ਨਾਲ ਲਵਾਇਆ, ਮੈਨੂੰ ਨਹੀਂ ਪਤਾ।
ਪਾਣੀ ਦੇਖ ਲਿਆ ਤੁਸੀਂ ਕਿੰਨਾ ਕੁ ਨਹਿਰ?
ਮੈਂ ਦੇਖ ਲਿਆ ਜੀ, ਮੈਂ ਜੇਈ ਨੂੰ ਮੈਂ ਫੋਨ ਕਰ ਦਿੰਦਾ ਵੀ ਨਹਿਰ ਟੁੱਟਣ ਵਾਲੀ ਆ ਉਰੇ, 8 ਨੰਬਰ ਹੈੱਡ ਏ, ਇਹ ਸੂਆ 8 ਨੰਬਰ ਵੱਜਦਾ।
ਟੁੱਟਣ ਤੇ ਆਈ ਹੈ ਨਾ ਨਹਿਰ?
8 ਨੰਬਰ ਦੀ ਮੈਂ ਖਾਲੀ ਦੀ ਰਿਪੋਰਟ ਦੇਊਂਗਾ ਜੇਈ ਨੂੰ। ਤੇ ਨਹਿਰ ਦੀ ਜਿੰਨਾ ਪਾਣੀ ਹੈਗਾ ਉਹਨੂੰ ਮੈਂ ਫੋਟੋ ਖਿੱਚ ਕੇ ਪਾ ਦਿੰਦਾ, ਠੀਕ ਹੈ? ਹੋਰ ਦੱਸੋ।